ਸਰਕਾਰਾਂ ਆਉਂਦੀਆਂ ਨੇ, ਜਾਂਦੀਆਂ ਨੇ, ਪਤਾ ਨਹੀਂ ਕਦੋਂ ਪੰਜਾਬ ਦੇ ਹਾਲਾਤ ਸੁਧਰਨਗੇ, ਕਦੋਂ ਇਹਨਾਂ ਦੀ ਸਾਰ ਲੈਣਗੇ।
ਕਦੋਂ ਆਉਂਦੇ, ਬਸ ਕਹਿੰਦੇ ਰੇਂਜ ਨਹੀਂ ਆਉਂਦੀ। ਵੀ ਭਾਈ ਕਦੋਂ ਰੇਂਜ ਆਊ ਉਦੋਂ ਕਰਦੇ। ਬਹੁਤ ਵਾਰੀ ਕਿਹਾ, ਕਈ ਵਾਰੀ ਘਰਦਿਆਂ ਬੰਦਿਆਂ ਵਾਂਗੂ ਆਉਂਦੇ ਰਹੇ ਨੇ। ਬਸ ਕਦੋਂ ਵੀ ਕਹਿਣਾ ਰੇਂਜ ਨਹੀਂ ਆਉਣੀ, ਰੇਂਜ ਨਹੀਂ ਆਉਣੀ, ਆਪ ਚੁੱਪ ਕਰ ਜਾਂਦੇ ਵੀ ਚਲੋ ਭਾਈ ਕਦੋਂ ਰੇਂਜ ਹੀ ਨਹੀਂ ਆਉਂਦੀ ਵੀ ਕੀ ਕਰੀਏ ਹੁਣ।
ਇਸ ਟਾਈਮ ਇਹਨਾਂ ਮੰਤਰੀਆਂ ਨੂੰ ਇਹਨਾਂ ਦੇ ਘਰ ਨਹੀਂ ਦਿਖਾਈ ਦਿੰਦੇ, ਪਰ ਦਿਖਣਗੇ ਕਦੋਂ? ਜਦੋਂ ਵੋਟਾਂ ਆ ਗਈਆਂ। ਪਤਾ ਨਹੀਂ ਕਿਸ ਮੂੰਹ ਨਾਲ ਵੋਟਾਂ ਮੰਗਣ ਆ ਜਾਂਦੇ ਨੇ। ਯਾਰ ਸਾਨੂੰ ਬਹੁਤੇ ਵੱਡੇ ਮਹਿਲ ਨਹੀਂ ਚਾਹੀਦੇ, ਸਿਰਫ ਦੋ ਦੋ ਕਮਰੇ ਹੋਣ, ਇਹਨਾਂ ਦਾ ਟਾਈਮ ਗੁਜ਼ਰ ਬਸਰ ਹੋ ਸਕੇ। ਜਨਰਲ ਕੋਟੇ 'ਚ ਹਰ ਇੱਕ ਬੰਦਾ ਕੋਈ ਵੱਡੇ ਰੁਤਬੇ ਵਾਲਾ ਜਾਂ ਵੱਡੀ ਪਹੁੰਚ ਵਾਲਾ ਨਹੀਂ ਹੁੰਦਾ। ਜਨਰਲ ਦੇ ਵਿੱਚ ਵੀ ਕਈ ਵੀਰ ਇਹੋ ਜਿਹੇ ਪਏ ਨੇ ਜਿਨ੍ਹਾਂ ਦੇ ਘਰ ਦਾ ਰੁਜ਼ਗਾਰ ਰੋਟੀ ਟੁੱਕ ਮਸਾਂ ਚੱਲਦਾ। ਚੌਂਦੀ ਸੱਤ ਦਾ ਹਾਲ ਦੇਖ ਕੇ ਤੁਸੀਂ ਆਪ ਕਹਿ ਸਕਦੇ ਹੋ ਕਿ ਇਹ ਕੋਈ ਜੱਟ ਜ਼ਿਮੀਂਦਾਰ ਬਹੁਤੇ ਰੱਜੇ ਪੁੱਜੇ ਘਰ ਦਾ ਨਹੀਂ ਜਾਂ ਬਹੁਤੇ ਵੱਡੇ ਘਰ ਦਾ ਨਹੀਂ। ਜਦੋਂ ਆਉਂਦੇ ਆ ਤਾਂ ਤਰਸ ਆਉਂਦਾ ਇਹਨਾਂ ਦੇ ਹਾਲਾਤ ਦੇਖ ਕੇ। ਚਲੋ ਇੰਨੇ ਜੋਗੇ ਹੈ ਨਹੀਂ ਕਿ ਆਪਾਂ ਇਹਨਾਂ ਦੀ ਇੰਨੀ ਹੈਲਪ ਕਰ ਸਕੀਏ, ਪਰ ਪਤਾ ਨਹੀਂ ਕਿਉਂ ਸਰਕਾਰੀ ਬੰਦੇ ਆਉਂਦੇ ਨੇ ਇੱਥੇ, ਮੁਆਇਨਾ ਕਰਕੇ ਲੈ ਕੇ ਜਾਂਦੇ ਨੇ। ਉਸ ਤੋਂ ਬਾਅਦ ਉਹਨਾਂ ਦਾ ਕਹਿਣਾ ਕੀ ਹੁੰਦਾ ਕਿ ਫੋਟੋ ਖਿੱਚਣ ਵੇਲੇ ਵੀਰ ਜੀ ਇੱਥੇ ਤਾਂ ਰੇਂਜ ਨਹੀਂ ਆਉਂਦੀ। ਰੇਂਜ ਆਊ ਕਦੋਂ? ਜਦੋਂ ਇਹਨਾਂ ਦਾ ਪਰਿਵਾਰ ਇਹ ਟੁੱਟਣ ਵਾਲੇ ਬਾਲਿਆਂ ਦੇ ਹੇਠਾਂ ਆ ਕੇ ਦਬ ਗਿਆ, ਜਾਂ ਪ੍ਰਮਾਤਮਾ ਨਾ ਕਰੇ ਕੋਈ ਇੱਦਾਂ ਦੀ ਅਣਹੋਣੀ ਹੋ ਗਈ, ਤਾਂ ਸਰਕਾਰੀ ਬੰਦੇ ਆਉਣਗੇ, ਇਹਨਾਂ ਨੂੰ ਤਾਂ ਜੀ ਅਸੀਂ ਦੋ ਲੱਖ ਮੁਆਵਜ਼ਾ ਦਿੰਦੇ ਹਾਂ, ਤਿੰਨ ਲੱਖ ਮੁਆਵਜ਼ਾ ਦਿੰਦੇ ਹਾਂ। ਕਿਉਂ ਬਈ ਜਿਉਂਦੇ ਬੰਦੇ ਦੀ ਤੁਸੀਂ ਸਾਰ ਕਿਉਂ ਨਹੀਂ ਲੈਂਦੇ?
ਇਹਨਾਂ ਦੇ ਤੁਸੀਂ ਘਰ ਦੇਖ ਹੀ ਚੁੱਕੇ ਹੋ, ਜਗ੍ਹਾ ਜਗ੍ਹਾ ਤੋਂ ਚਿਉਂਦਾ ਪਿਆ। ਕੋਈ ਬਹੁਤਾ ਵੱਡਾ ਤਾਜ ਮਹਿਲ ਨਹੀਂ ਹੈ। ਬਾਈ ਨੇ ਕਿ ਆਪਣੇ ਸ਼ੌਂਕ ਪੂਰੇ ਕਰਨ ਵਾਸਤੇ ਕੋਈ ਥਾਰ ਗੱਡੀ ਨਹੀਂ ਖੜੀ ਕੀਤੀ। ਮਿਹਨਤ ਕਰਕੇ ਜਿੰਨੇ ਕੁ ਜੋਗਾ ਹੈਗਾ ਆਪਣੇ ਬੱਚੇ ਪਾਲ ਰਿਹਾ। ਪਤਾ ਨਹੀਂ ਕਿਉਂ ਮੰਤਰੀ ਸੰਤਰੀ ਵੀ ਆਉਂਦੇ ਨੇ, ਵੋਟਾਂ ਲੈ ਕੇ ਚਲ ਜਾਂਦੇ ਨੇ। ਆਹ ਪਾਰਟੀ ਵਾਲੇ ਆ ਗਏ, ਉਹ ਪਾਰਟੀ ਵਾਲੇ ਆ ਗਏ। ਕਿ ਉਹ ਮੰਤਰੀਆਂ ਨੂੰ ਪਿੰਡ ਦੇ ਹਾਲਾਤਾਂ ਦਾ ਪਤਾ ਨਹੀਂ? ਆਪਾਂ ਕਹਿ ਦਿੰਦੇ ਕਿ ਜਨਰਲ ਕੋਟੇ 'ਚ ਆ। ਜਨਰਲ ਕੋਟੇ 'ਚ ਹਰ ਇੱਕ ਬੰਦਾ ਕੋਈ ਵੱਡੇ ਰੁਤਬੇ ਵਾਲਾ ਜਾਂ ਵੱਡੀ ਪਹੁੰਚ ਵਾਲਾ ਨਹੀਂ ਹੁੰਦਾ। ਜਨਰਲ ਦੇ ਵਿੱਚ ਵੀ ਕਈ ਵੀਰ ਇਹੋ ਜਿਹੇ ਪਏ ਨੇ ਜਿਨ੍ਹਾਂ ਦੇ ਘਰ ਦਾ ਰੁਜ਼ਗਾਰ, ਰੋਟੀ ਟੁੱਕ ਮਸਾਂ ਚੱਲਦਾ। ਸਰਕਾਰਾਂ ਆਉਂਦੀਆਂ ਨੇ, ਜਾਂਦੀਆਂ ਨੇ, ਪਤਾ ਨਹੀਂ ਕਦੋਂ ਪੰਜਾਬ ਦੇ ਹਾਲਾਤ ਸੁਧਰਨਗੇ, ਕਦੋਂ ਇਹਨਾਂ ਦੀ ਸਾਰ ਲੈਣਗੇ। ਕੋਈ ਆਪਾਂ ਕਹਿ ਦਈਏ ਕਿ ਮੰਤਰੀ ਸੰਤਰੀ ਵੀ ਕੋਈ ਜ਼ਿਆਦਾ ਦੂਰ ਨਹੀਂ, ਪਿੰਡ ਤੋਲਾਵਾਲ ਦੇ ਲਗਭਗ ਚਾਰ ਕਿਲੋਮੀਟਰ ਦੂਰ ਮੁੱਖ ਮੰਤਰੀ ਸਾਹਿਬ ਦਾ ਪਿੰਡ ਆ। ਸੁਨਾਮ ਵੀ ਬਾਰਾਂ ਤੇਰਾਂ ਕਿਲੋਮੀਟਰ ਦੂਰ ਆ। ਇਸ ਟਾਈਮ ਇਹਨਾਂ ਮੰਤਰੀਆਂ ਨੂੰ ਇਹਨਾਂ ਦੇ ਘਰ ਨਹੀਂ ਦਿਖਾਈ ਦਿੰਦੇ, ਪਰ ਦਿਖਣਗੇ ਕਦੋਂ? ਜਦੋਂ ਵੋਟਾਂ ਆ ਗਈਆਂ। ਪਤਾ ਨਹੀਂ ਉਹਨਾਂ ਨੂੰ ਸ਼ਰਮ ਕਿਉਂ ਨਹੀਂ ਆਉਂਦੀ ਕਿ ਯਾਰ ਜਿਹੜੇ ਪੰਜ ਸੱਤ ਸਾਲ ਤੁਸੀਂ ਕਦੇ ਕੱਢੇ ਨੇ, ਗਰੀਬਾਂ ਦੀ ਆ ਕੇ ਸਾਰ ਲੈਤੀ ਹੈ? ਕਦੇ ਵੀ ਨਹੀਂ। ਪਤਾ ਨਹੀਂ ਕਿਸ ਮੂੰਹ ਨਾਲ ਵੋਟਾਂ ਮੰਗਣ ਆ ਜਾਂਦੇ ਨੇ। ਯਾਰ ਸਾਨੂੰ ਬਹੁਤੇ ਵੱਡੇ ਮਹਿਲ ਨਹੀਂ ਚਾਹੀਦੇ, ਸਿਰਫ ਦੋ ਦੋ ਕਮਰੇ ਹੋਣ, ਇਹਨਾਂ ਦਾ ਟਾਈਮ ਗੁਜ਼ਰ ਬਸਰ ਹੋ ਸਕੇ। ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਤਾਂ ਜੋ ਸਰਕਾਰਾਂ ਤੱਕ ਪਹੁੰਚ ਸਕੇ। ਕੁਛ ਨਾ ਕਰਨ, ਘੱਟੋ ਘੱਟ ਉਹਨਾਂ ਨੂੰ ਸ਼ਰਮ ਤਾਂ ਆਵੇ ਵੀਡੀਓ ਦੇਖ ਕੇ। ਧੰਨਵਾਦ।